ਪੂਰੇ Punjab ਦੀ ਪਿੱਠ 'ਚ ਛੁਰਾ ਮਾਰਿਆ ਉਸ ਸਾਡੇ ਮੁੱਖ ਮੰਤਰੀ ਨੇ, ਜਿਹੜਾ ਆਪਣੇ ਆਪ ਨੂੰ Punjab ਦਾ ਪੁੱਤ ਕਹਿੰਦਾ ਹੈ। ਮੈਂ ਨਾ ਚਾਹੁੰਦਿਆਂ ਹੋਇਆ ਵੀ, ਮੈਂ ਨਹੀਂ ਸੀ ਚਾਹੁੰਦਾ ਹਜੇ, ਮੈਨੂੰ ਮੇਰੀ ਇੱਛਾ ਸੀ ਕਿ ਕਿਸਾਨੀ ਦਾ ਮੁੱਦੇ ਹੱਲ ਕਰਾਂ ਜਾਂ ਫਿਰ ਮੈਂ ਇਸ ਦੁਨੀਆ ਤੋਂ ਚਲਿਆ ਜਾਵਾਂ।
ਚਾਰ ਤਰੀਕ ਦੀ ਮੀਟਿੰਗ ਹੈ, ਉਸ ਦੇ ਲਈ ਵੀ ਸੱਦਾ ਤੁਹਾਨੂੰ ਆਇਆ ਹੋਇਆ, ਅਪੀਲ ਵੀ ਕੀਤੀ ਹੈ ਕੇਂਦਰੀ ਮੰਤਰੀ ਨੇ, ਬਾਅਦ ਚ ਰਵਨੀਤ ਸਿੰਘ ਬਿੱਟੂ ਹੋਰਾਂ ਵੀ ਅਪੀਲ ਕੀਤੀ, ਉੱਥੇ ਫਿਰ ਜਾਓਗੇ ਮੀਟਿੰਗ ਦੇ ਵਿੱਚ, ਅਗਲੀ ਸਾਰੀ ਰਣਨੀਤੀ ਐਲਾਨੀ ਜਾਊਗੀ?
ਅੰਦੋਲਨ ਨਹੀਂ ਰੁਕਿਆ, ਅੰਦੋਲਨ ਦੀ ਮੂਵਮੈਂਟ ਉਵੇਂ ਜਾਰੀ ਹੈ। ਜਿਹੜਾ ਰੂਪ ਬਦਲਣ ਦੀ ਗੱਲ ਹੈ, ਉਹ ਸਾਰੇ ਸਾਥੀਆਂ ਨਾਲ ਬੈਠ ਕੇ ਅਸੀਂ ਅਗਲਾ ਪ੍ਰੋਗਰਾਮ ਹੈ ਜਿਹੜਾ ਕਿਸ ਤਰ੍ਹਾਂ ਦਾ ਕਰਨਾ ਹੈ, ਉਹ ਕਰਾਂਗੇ। ਜਿੰਨਾ ਲੋਕਾਂ ਨੂੰ ਤੰਗ ਕਰਨਗੇ, ਉਨਾ ਹੀ ਲੋਕ ਮਤਲਬ ਹੋਰ ਮਜ਼ਬੂਤੀ ਨਾਲ ਉੱਠ ਕੇ ਖੜੇ ਹੋਣਗੇ ਔਰ ਲੋਕ ਇਹਨਾਂ ਦੀ ਤਸ਼ੱਦਦ ਨੂੰ ਸਹਿਣ ਨਹੀਂ ਕਰਨਗੇ।
ਮੇਰਾ ਆਖਰੀ Jagjitsinghdallewal ਹੋਰਾਂ ਵੱਲੋਂ ਮਰਨ ਵਰਤ ਜਿਹੜਾ ਉਹ ਛੱਡ ਕੇ ਅੱਜ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ। ਸਿੰਘ ਡੱਲੇਵਾਲ ਉਹਨਾਂ ਦੀ ਅੱਜ ਇੱਕ ਸੌ ਇਕੱਤੀਵੇਂ ਦਿਨ ਬਾਅਦ ਵਰਤ ਜਿਹੜਾ ਉਹ ਖੋਲ੍ਹ ਦਿੱਤਾ ਗਿਆ ਤਾਂ ਸਾਥੀਆਂ ਨੇ ਵੀ ਮਿੰਨਤਾਂ ਕੀਤੀਆਂ ਸੀ, ਲਗਾਤਾਰ ਕਰ ਵੀ ਰਹੇ ਸੀ ਔਰ ਕੇਂਦਰੀ ਮੰਤਰੀ ਹੋਰਾਂ ਵੱਲੋਂ ਵੀ ਤਸਦੀਕ ਕਰਕੇ ਜਾਣਕਾਰੀ ਦਿੱਤੀ ਗਈ ਸੀ ਕਿ ਉਹ ਅਪੀਲ ਕੀਤੀ ਗਈ ਸੀ ਉਹਨਾਂ ਵੱਲੋਂ।
ਸੰਗਤ ਵੱਡੀ ਹੁੰਦੀ ਹੈ। ਮੋਰਚੇ ਨੂੰ ਸੰਗਤ ਨੇ ਸਾਂਭਿਆ ਸੀ। ਜਦੋਂ ਸਰਕਾਰ ਰੋਜ਼ ਹਮਲਾ ਕਰਦੀ ਸੀ, ਉਸ ਸਮੇਂ ਮੋਰਚੇ ਨੂੰ ਸੰਗਤ ਨੇ ਸਾਂਭਿਆ। ਇਸ ਕਰਕੇ ਸੰਗਤ ਮੇਰੇ ਵਾਸਤੇ ਰੱਬ ਦਾ ਰੂਪ ਸੀ। ਸੰਗਤ ਦੇ ਲਗਾਤਾਰ ਇਹ ਵਿਚਾਰੀ ਵੱਲੋਂ ਮਤਲਬ ਕਿਹਾ ਜਾ ਰਿਹਾ ਸੀਗਾ, ਹੁਕਮ ਦਿੱਤਾ ਜਾ ਰਿਹਾ ਸੀ ਕਿ ਇਹਨੂੰ ਛੱਡੋ। ਬਾਹਰਲੀਆਂ ਸਟੇਟਾਂ ਤੋਂ ਵੀ ਆਵਾਜ਼ ਆ ਰਹੀ ਸੀ ਕਿ ਅਸੀਂ ਵੱਡੇ ਵੱਡੇ ਪ੍ਰੋਗਰਾਮ ਕਰਨੇ ਚਾਹੁੰਦੇ, ਸਾਡੇ ਕੋਲੇ ਤੁਸੀਂ ਆਓ। ਤੇ ਸੰਗਤ ਦੇ ਹੁਕਮਾਂ ਨੂੰ ਉਲੰਘਣਾ ਕਰਨਾ, ਮੈਨੂੰ ਇਹ ਲੱਗਿਆ ਵੀ ਮੈਂ ਮਤਲਬ ਰੱਬ ਦਾ ਦੇ ਹੁਕਮ ਦੀ ਉਲੰਘਣਾ ਕਰਦਾ, ਜਿਹਦੇ ਵਿੱਚ ਮੈਂ ਨਾ ਚਾਹੁੰਦਿਆਂ ਹੋਇਆ ਵੀ, ਮੈਂ ਨਹੀਂ ਸੀ ਚਾਹੁੰਦਾ ਹਜੇ, ਮੈਨੂੰ ਮੇਰੀ ਇੱਛਾ ਸੀ ਕਿ ਕਿਸਾਨੀ ਦਾ ਮੁੱਦੇ ਹੱਲ ਕਰਾਂ ਜਾਂ ਫਿਰ ਮੈਂ ਇਸ ਦੁਨੀਆ ਤੋਂ ਚਲਿਆ ਜਾਵਾਂ। ਲੇਕਿਨ ਅੱਜ ਸੰਗਤ ਦੇ ਹੁਕਮ ਦੇ ਮੂਹਰੇ ਮੈਨੂੰ ਝੁਕਣਾ ਪਿਆ। ਨਾ ਚਾਹ ਕੇ ਵੀ ਅੱਜ ਮੈਂ ਮਤਲਬ ਅਮਰਨ ਅਨਸ਼ਨ ਨੂੰ ਤੋੜਨ ਲਈ ਮਜਬੂਰ ਹੋਇਆ ਔਰ ਮੈਂ ਆਪਦੇ ਗੁਰੂ ਦੇ ਚਰਨਾਂ 'ਚ ਆ ਕੇ ਫਰਿਆਦ ਕੀਤੀ ਹੈ, ਅਰਦਾਸ ਕੀਤੀ ਹੈ ਕਿ ਪਾਤਸ਼ਾਹ, ਲੜਾਈ ਜਾਰੀ ਹੈ, ਲੜਾਈ ਨਹੀਂ ਮੁੱਕੀ ਹਜੇ। ਜਿੰਨੀ ਦੇਰ ਤੱਕ ਕਿਸਾਨਾਂ ਦੀਆਂ, ਲੋਕਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਲੜਨਾ ਹੈ। ਤੁਸੀਂ ਸਾਨੂੰ ਤਾਕਤ ਦਿਓ, ਤੁਸੀਂ ਸਾਨੂੰ ਬਲ ਦਿਓ। ਤੇ ਜੇਕਰ ਪੂਰੇ ਮੋਰਚੇ ਦੇ ਵਿੱਚ ਕਿਸੇ ਤਰ੍ਹਾਂ ਦੀ ਦਾਸ ਤੋਂ ਅਸੀਂ ਅਸੀਂ ਤਾਂ ਭੁੱਲਣਹਾਰ ਹਾਂ, ਅਗਰ ਕੋਈ ਗਲਤੀ ਹੋਈ ਹੈ ਤੇ ਉਹਦੇ ਲਈ ਮਤਲਬ ਮਾਫੀ ਦਿਓ। ਅੱਗੇ ਤੋਂ ਸਾਡੀ ਸਿਰ ਤੇ ਹੱਥ ਧਰ ਕੇ ਜਿਵੇਂ ਪਹਿਲਾਂ ਰੱਖਿਆ, ਉਸੇ ਤਰ੍ਹਾਂ ਸਾਡੀ ਬਾਂਹ ਫੜ ਕੇ ਰੱਖਿਓ ਔਰ ਇਸ ਮੋਰਚੇ ਨੂੰ ਜਿੱਤ ਤੱਕ ਸਾਡੇ ਨਾਲ ਰਹੋ। ਇਹ
ਦੇਗ ਦਿੱਤੀ ਹੈ ਸਿੰਘ ਸਾਹਿਬ ਉਹਨਾਂ ਨੇ, ਦੇਗ ਛਕਾਈ ਹੈ ਤੁਹਾਨੂੰ, ਜਲ ਵੀ ਛਕਾਇਆ ਔਰ ਉਸ ਤੋਂ ਬਾਅਦ ਇੱਕ ਇਹ ਵੀ ਸ਼ੰਕਾ ਹੈ, ਚਾਰ ਤਰੀਕ ਦੀ ਮੀਟਿੰਗ ਹੈ, ਉਸ ਦੇ ਲਈ ਵੀ ਸੱਦਾ ਤੁਹਾਨੂੰ ਆਇਆ ਹੋਇਆ, ਅਪੀਲ ਵੀ ਕੀਤੀ ਹੈ ਕੇਂਦਰੀ ਮੰਤਰੀ ਨੇ, ਬਾਅਦ ਚ ਰਵਨੀਤ ਸਿੰਘ ਬਿੱਟੂ ਹੋਰਾਂ ਵੀ ਅਪੀਲ ਕੀਤੀ, ਉੱਥੇ ਫਿਰ ਜਾਓਗੇ ਮੀਟਿੰਗ ਦੇ ਵਿੱਚ, ਅਗਲੀ ਸਾਰੀ ਰਣਨੀਤੀ ਐਲਾਨੀ ਜਾਊਗੀ?
ਉਹ ਗੱਲ ਪਤਾ ਕੀ ਹੈ, ਸਰਕਾਰ ਦੀ ਮਨਸ਼ਾ ਕੀ ਹੈ ਇਹਦਾ ਕੋਈ ਪਤਾ ਨਹੀਂ, ਪਿੱਛੇ ਆਪਾਂ ਦੇਖਿਆ ਪਰ ਮੀਟਿੰਗ ਦਿੱਤੀ ਹੈ ਜਿਹੜੀ, ਜੇ ਅਸੀਂ ਮੀਟਿੰਗ ਤੋਂ ਤੇ ਨਹੀਂ ਜਾਂਦੇ ਤਾਂ ਸਰਕਾਰ ਨੂੰ ਬੜਾ ਹੀ ਸੌਖਾ ਹੈ ਸਾਡੇ ਤੇ ਬਲੇਮ ਕਰਨਾ ਕਿ ਦੇਖੋ ਜੀ, ਅਸੀਂ ਤਾਂ ਮੀਟਿੰਗ ਦਿੱਤੀ ਹੈ, ਆਏ ਨਹੀਂ, ਇਹਨਾਂ ਨੇ ਗੱਲ ਨਹੀਂ ਰੱਖੀ। ਕਿਸਾਨਾਂ ਦੇ ਮੁੱਦਿਆਂ ਤੋਂ ਭੱਜਣ ਦਾ ਮੌਕਾ ਇੱਕ। ਅਸੀਂ ਐਸਾ ਕੋਈ ਮੌਕਾ ਨਹੀਂ ਦੇਵਾਂਗੇ, ਕਿਉਂਕਿ ਅਸੀਂ ਦਲੀਲ ਦੇ ਵਿੱਚ, ਅਸੀਂ ਆਪਦੀ ਗੱਲ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਸਟਰੋਂਗ ਹੈ। ਪਹਿਲੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਰਕਾਰ ਨੂੰ ਲਾਜਵਾਬ ਕੀਤਾ ਹੈ ਔਰ ਅੱਗੇ ਵੀ ਮੀਟਿੰਗ ਦੇ ਵਿੱਚ ਅਸੀਂ ਹਰ ਹਾਲਤ ਦੇ ਵਿੱਚ ਜਾਵਾਂਗੇ ਔਰ ਸਰਕਾਰ ਦੇ ਨਾਲ ਹਰ ਤਰ੍ਹਾਂ ਦਾ ਆਰਗੂ ਕਰਨ ਲਈ ਅਸੀਂ ਤਿਆਰ ਹਾਂ।
ਅੰਦੋਲਨ ਦੀ ਰੂਪਰੇਖਾ ਬਦਲੇਗੀ ਡੱਲੇਵਾਲ ਸਾਹਿਬ, ਹੋਰ ਜ਼ਿਆਦਾ ਤੇਜ਼ ਕੀਤਾ ਜਾਣਾ? ਕਿਉਂਕਿ ਤੁਸੀਂ ਜੇ ਪਹਿਲਾਂ ਵੀ ਐਲਾਨ ਕੀਤਾ ਵੀ ਇਹ ਚੱਲ ਰਿਹਾ ਲਗਾਤਾਰ, ਇਸ ਨੂੰ ਰਣਨੀਤੀ ਨੂੰ ਹੋਰ ਤੇਜ਼ ਕੀਤਾ ਜਾਣਾ, ਕੋਈ ਵੱਖਰੇ ਤਰੀਕੇ ਸੋਚੇ?
ਦੇਖੋ, ਗੱਲ ਇਹ ਹੈ, ਐਸਕੇਐਮ ਬਹੁਤ ਵੱਡਾ ਹੈ ਲਗਭਗ ਡੇਢ ਸੌ ਦੇ ਕਰੀਬ ਜਥੇਬੰਦੀ ਹੈ ਪੂਰੇ ਭਾਰਤ ਦੀ।
ਜੀ,
ਇਹਦੇ ਵਿੱਚ ਉਹਨਾਂ ਦੀ ਸਲਾਹ ਨਾਲ ਵੀ ਉਹਨੂੰ ਕਿਵੇਂ ਚਲਾਉਣਾ ਹੈ। ਲੇਕਿਨ ਮੋਰਚਾ ਕੋਈ ਰੁਕਿਆ ਨਹੀਂ ਹੈ, ਮੋਰਚਾ ਚੱਲ ਰਿਹਾ ਹੈ। ਹਰ ਰੋਜ਼ Punjab ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਹੈ। ਤਾਮਿਲਨਾਡੂ ਵਾਲਿਆਂ ਨੇ ਕੱਲ੍ਹ ਸ਼ਾਮ ਨੂੰ ਮੇਰੇ ਨਾਲ ਗੱਲ ਕੀਤੀ ਹੈ ਕਿ ਅਸੀਂ ਬਹੁਤ ਵੱਡੀ ਪੰਚਾਇਤ ਕਰਨੀ ਚਾਹੁੰਦੇ ਹਾਂ, ਸਾਡੇ ਆਓ। ਸੋ ਇਸ ਕਰਕੇ ਇਹ ਅੰਦੋਲਨ ਨਹੀਂ ਰੁਕਿਆ, ਅੰਦੋਲਨ ਦੀ ਮੂਵਮੈਂਟ ਉਵੇਂ ਜਾਰੀ ਹੈ।
ਜੀ।
ਜਿਹੜਾ ਰੂਪ ਬਦਲਣ ਦੀ ਗੱਲ ਹੈ, ਉਹ ਸਾਰੇ ਸਾਥੀਆਂ ਨਾਲ ਬੈਠ ਕੇ ਅਸੀਂ ਅਗਲਾ ਪ੍ਰੋਗਰਾਮ ਹੈ ਜਿਹੜਾ ਕਿਸ ਤਰ੍ਹਾਂ ਦਾ ਕਰਨਾ ਹੈ, ਉਹ ਕਰਾਂਗੇ।
ਤੁਹਾਡੇ ਦੋਵਾਂ ਤਿੰਨਾਂ ਫੋਰਮਾਂ ਤੇ ਹੀ ਸਰਕਾਰ ਨੇ ਤਸ਼ੱਦਦ ਕੀਤਾ ਹੈ, ਹੁਣ ਤਿੰਨੇ ਫੋਰਮ ਇਕੱਠੇ ਹੋਣਗੇ, ਫਿਰ ਤੋਂ ਇੱਕ ਵੱਖਰੇ ਤੌਰ ਦੇ ਉੱਪਰ ਸਾਹਮਣੇ ਆਉਣਗੇ, ਵੱਡਾ ਅੰਦੋਲਨ ਹੋਊਗਾ ਕੋਈ?
ਦੇਖੋ, ਸਰਕਾਰਾਂ, ਆਪਾਂ ਦੇਖਿਆ ਹੈ ਕੇਂਦਰ ਸਰਕਾਰ ਨੇ ਗੁਜਰਾਤ ਦੇ ਵਿੱਚ ਲੋਕਾਂ ਨੂੰ ਕੁੱਟ ਕੇ, ਦਰੜ ਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣ ਦੀ ਹਿੰਮਤ ਨਹੀਂ ਪੈਣ ਦਿੱਤੀ ਔਰ ਉਹਨਾਂ ਰਾਹਾਂ ਤੇ ਸਰਕਾਰ ਚੱਲੀ ਹੈ। ਇਹ ਚਾਹੁੰਦੇ ਨੇ ਕਿ ਲੋਕਾਂ ਨੂੰ ਇੰਨਾ ਡਰਾ ਲਿਆ ਜਾਏ, ਇੰਨਾ ਧਮਕਾ ਲਿਆ ਜਾਏ ਕਿ ਸਾਡੀਆਂ ਨੀਤੀਆਂ ਦੇ ਖਿਲਾਫ ਕੋਈ ਆਵਾਜ਼ ਨਾ ਚੁੱਕੇ। ਹੁਣੇ ਹੁਣੇ ਤੁਸੀਂ ਦੇਖਿਆ ਹੈ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਾਨੂੰਨ ਲੈ ਕੇ ਆਏ ਹੈ ਕਿ ਜਿੱਥੋਂ ਮਰਜ਼ੀ ਕਿਸਾਨਾਂ ਦੀ ਜ਼ਮੀਨ ਜਿੰਨੀ ਚਾਹੋ ਉਨੀ ਅਕਵਾਇਰ ਕਰ ਲਓ ਤੇ ਨਾਲ ਉਹਨੂੰ ਪੈਸਾ ਵੀ ਦੇਣ ਦੀ ਲੋੜ ਨਹੀਂ ਹੈ।
ਜੀ
ਹੁਣ ਜੇ ਇਹ ਜਿਹੀਆਂ ਗੱਲਾਂ ਆ ਰਹੀਆਂ ਨੇ ਤਾਂ ਲੋਕਾਂ ਨੇ ਤਾਂ ਲੋਕਾਂ ਦਾ ਤਾਂ ਲੜੇ ਬਿਨਾਂ ਸਰਨਾ ਨਹੀਂ। ਲੇਕਿਨ ਇਹੋ ਜਿਹੇ ਕਾਨੂੰਨ ਪਾਸ ਕਰਨ ਵਾਸਤੇ ਇੰਨੀ ਸਖਤੀ, ਇੰਨੀ ਤਸ਼ੱਦਦ ਲੋਕਾਂ ਤੇ ਕੀਤੀ ਜਾ ਰਹੀ ਹੈ। ਲੇਕਿਨ ਮੈਨੂੰ ਲੱਗਦਾ ਹੈ ਕਿ ਜਿੰਨਾ ਇਹ ਕਰਨਗੇ, ਤੰਗ ਆਜਮ ਭੁਜੰਗ ਆਜਮ ਵਾਲੀ ਗੱਲ ਹੈ, ਜਿੰਨਾ ਲੋਕਾਂ ਨੂੰ ਤੰਗ ਕਰਨਗੇ ਉਨਾ ਹੀ ਲੋਕ ਮਤਲਬ ਹੋਰ ਮਜ਼ਬੂਤੀ ਨਾਲ ਉੱਠ ਕੇ ਖੜੇ ਹੋਣਗੇ ਔਰ ਲੋਕ ਇਹਨਾਂ ਦੀ ਤਸ਼ੱਦਦ ਨੂੰ ਸਹਿਣ ਨਹੀਂ ਕਰਨਗੇ।
ਮੇਰਾ ਆਖਰੀ ਸਵਾਲ ਹੈ ਡੱਲੇਵਾਲ ਸਾਹਿਬ, ਜਿਸ ਤਰੀਕੇ ਨਾਲ ਮੁੱਖ ਮੰਤਰੀ ਵੀ ਕਹਿੰਦੇ ਵੀ ਮੈਂ ਕਿਸਾਨਾਂ ਦਾ ਪੁੱਤ ਸੀਗਾ ਔਰ ਉਸ ਤੋਂ ਬਾਅਦ ਜੋ ਕੁਝ ਹੋਇਆ ਉੱਨੀ ਤਰੀਕ ਨੂੰ ਸਭ ਨੇ ਦੇਖਿਆ, ਹੁਣ ਤੁਸੀਂ ਕਿੱਥੇ ਕਿੱਥੇ ਰਣਨੀਤੀ ਬਣਾ ਰਹੇ ਹੋ, ਕਿਹੜੇ ਕਿਹੜੇ ਸੂਬਿਆਂ 'ਚ ਜਾ ਕੇ ਮਹਾਂ ਪੰਚਾਇਤਾਂ ਚੱਲਣਗੀਆਂ, ਕਿਵੇਂ ਲੋਕਾਂ ਨੂੰ ਜਾਗਰੂਕ ਕਰੋਗੇ ਇਸ ਨੂੰ ਲੈ ਕੇ?
ਓਵਰਆਲ ਇੰਡੀਆ ਜਾਵਾਂਗੇ।
ਜੀ।
ਜਿਹੜਾ ਕਿਸਾਨਾਂ ਦੇ ਪੁੱਤ ਕਹਿਣ ਵਾਲੀ ਉਹਦੀ ਗੱਲ ਹੈ, ਉਹਦਾ ਚਿਹਰਾ ਨੰਗਾ ਹੋ ਗਿਆ।
ਉਹ ਬਣਿਆ ਵਪਾਰੀਆਂ ਦਾ ਪੁੱਤ, ਉਹ ਬਣਿਆ ਇੰਡਸਟਰੀਲਿਸਟਾਂ ਦਾ ਪੁੱਤ। ਇੰਡਸਟਰੀਲਿਸਟਾਂ ਤੋਂ ਆਪਦੀ ਇੱਕ ਸੀਟ ਕੱਢਣ ਦੇ ਪਿੱਛੇ ਪੂਰੇ Punjab ਦੀ ਪਿੱਠ 'ਚ ਛੁਰਾ ਮਾਰਿਆ ਉਸ ਸਾਡੇ ਮੁੱਖ ਮੰਤਰੀ ਨੇ, ਜਿਹੜਾ ਆਪਣੇ ਆਪ ਨੂੰ Punjab ਦਾ ਪੁੱਤ ਕਹਿੰਦਾ ਹੈ। ਸਵਾਲ ਇਸ ਗੱਲ ਦਾ ਹੈ ਕਿ ਵੀ ਦੱਸੋ ਮੈਨੂੰ ਗੱਲ, ਐਮਐਸਪੀ ਲਏ ਬਿਨਾ ਡਾਈਵਰਸਿਫਿਕੇਸ਼ਨ ਕਿਵੇਂ ਆਏਗੀ ਤੇ ਡਾਈਵਰਸਿਫਿਕੇਸ਼ਨ ਬਿਨਾ ਝੋਨਾ ਕਿਵੇਂ ਛੱਡਣਗੇ ਲੋਕ ਤੇ ਕਿਹੜੇ ਤਰੀਕੇ ਦੇ ਨਾਲ ਕਿਹੜੇ ਤਰੀਕੇ ਦੇ ਨਾਲ ਪਾਣੀ ਬਚਾਉਣਗੇ?
ਜੀ ਜੀ
ਇਹ Punjab ਦੇ ਪੁੱਤਾਂ ਵਾਲਾ ਕੰਮ ਕੀਤਾ ਹੈ?
ਜੀ
Punjab ਦੇ ਪੁੱਤਾਂ ਵਾਲਾ ਕੋਈ ਰੋਲ ਨਹੀਂ ਹੈ।
ਬਿਲਕੁਲ ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਮਰਨ ਵਰਤ ਦਾ ਸਮਾਪਤ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ Jagjitsinghdallewal ਜਿਹੜੇ ਨੇ ਇੱਕ ਸੌ ਇਕੱਤੀ ਦਿਨ ਤੋਂ ਬਾਅਦ ਹੁਣ ਫਿਰ ਤੋਂ ਮਰਨ ਵਰਤ ਸਮਾਪਤ ਕਰਕੇ ਅ, ਜਿਹੜਾ ਫਤਿਹਗੜ੍ਹ ਸਾਹਿਬ ਨਤਮਸਤਕ ਹੋਇਆ ਔਰ ਕਿਸਾਨਾਂ ਨੇ ਵੀ ਇਸ ਦਾ ਸਵਾਗਤ ਕੀਤਾ ਹੈ ਔਰ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰਣਨੀਤੀ ਵੱਡੇ ਪੱਧਰ ਦੇ ਉੱਤੇ ਬਣਾ ਕੇ ਅੰਦੋਲਨ ਜਿਹੜੇ ਨੇ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੇ। ਕੈਮਰਾ ਪਰਸਨ ਅਜੇਪਾਲ ਦੇ ਨਾਲ ਮਨਜੋਤ ਸਿੰਘ ਕੰਗ, PTC News, ਫਤਿਹਗੜ੍ਹ ਸਾਹਿਬ।